ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ 65ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਅਲੱਗ-ਅਲੱਗ ਸਟਾਈਲ ਦੀ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ 16 ਮੀਟਰ ਦਾ ਸੰਪੂਰਨ ਦੁਮਾਲਾ ਸਾਹਿਬ ਸਜਾ ਕੇ ਦਿਖਾਣਾ ਹੈ, ਜਿਹਦੀ ਸ਼ੇਪ ਆ, ਜਿਹਦੇ ਵਿੱਚ ਤੁਹਾਨੂੰ ਅਸੀਂ Akali bunga sahib ਸਜਾ ਕੇ ਦਿਖਾਵਾਂਗੇ। ਟੋਟਲ ਲੈਂਥ 16 ਮੀਟਰ ਦੀ ਹੋਵੇਗੀ ਤੇ ਦਸਤਾਰਾਂ ਦੇ ਕੱਪੜੇ ਆ ਜਿਹੜੇ ਉਹ ਅਲੱਗ-ਅਲੱਗ ਨੇ। ਤੇ ਆਹ ਸਾਡਾ ਜਿਹੜਾ ਕੱਪੜਾ ਹੈ ਇਹ 6.5 ਮੀਟਰ ਦੇ ਕਰੀਬ ਆ, 6 ਤੋਂ 6.5 ਮੀਟਰ ਦੇ ਕਰੀਬ ਦੀ ਲੈਂਥ ਹੈ ਇਸ ਕੱਪੜੇ ਦੀ। ਇਹ ਸਾਡਾ ਸਭ ਤੋਂ ਉੱਪਰ ਵਾਲਾ ਦੁਮਾਲਾ ਸਾਹਿਬ ਹੋਵੇਗਾ। ਲਾਈਟ ਕਲਰ ਮੈਂ ਇਸ ਲਈ ਚੂਜ਼ ਕੀਤਾ ਕਿਉਂਕਿ ਸਮਝਾਉਣਾ ਥੋੜ੍ਹਾ ਸੌਖਾ ਹੋ ਜਾਂਦਾ ਲਾਈਟ ਕਲਰ ਦੇ ਵਿੱਚ, ਸਕਾਈ ਕਲਰ ਹੈ ਇਹ। ਤੇ ਦੋਨਾਂ ਸਾਈਡਾਂ ਤੋਂ ਗਿੱਲਾ ਕਰਕੇ ਇਹਨੂੰ ਅਸੀਂ ਕਿੱਦਾਂ ਸਹੀ ਕਰਨਾ ਹੈ। ਤੁਸੀਂ ਅੱਜ ਤੱਕ ਸਾਰਿਆਂ ਦੀ ਦੁਮਾਲਿਆਂ ਦੀ ਵੀਡੀਓ ਦੇਖੀਆਂ ਹੋਣੀਆਂ, ਬਟ ਮੈਂ ਤੁਹਾਨੂੰ ਵੀਡੀਓ ਦਿੰਦਾ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਕਿਸ ਤਰੀਕੇ ਨਾਲ ਸਜਾਉਣਾ ਹੈ। ਹਮੇਸ਼ਾ ਮੇਰਾ ਨਵਾਂ ਕੱਪੜਾ ਹੁੰਦਾ ਆ ਤੇ ਇਹਨੂੰ ਮੈਂ ਸਟਾਰਟਿੰਗ ਤੋਂ ਤੁਹਾਨੂੰ ਕਿੱਦਾਂ ਗਿੱਲਾ ਕਰਨਾ ਹੈ, ਕਿੱਦਾਂ ਪੂਣੀ ਕਰਨੀ ਹੈ, ਉਹਨੂੰ ਸਹੀ ਤਰੀਕੇ ਨਾਲ ਕਿੱਦਾਂ ਤੁਸੀਂ ਸਜਾਉਣਾ ਸ਼ੁਰੂ ਕਰਨਾ ਹੈ। ਦੋਨਾਂ ਸਾਈਡਾਂ ਤੋਂ ਗਿੱਲਾ ਕਰਨ ਤੋਂ ਬਾਅਦ ਚੋਂ ਤੁਸੀਂ ਇੱਕ ਪੱਲਾ ਫੜ ਲੈਣਾ ਹੈ, ਉਹਨੂੰ ਤਹਿ ਮਾਰ ਲਿਓ ਜਾਂ ਇੱਦਾਂ ਹੀ ਇਕੱਠਾ ਕਰ ਲਓ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਤੁਹਾਨੂੰ ਦੁਬਾਰਾ ਤਹਿ ਮਾਰਨੀ ਹੀ ਪੈਣੀ ਹੈ ਜਦੋਂ ਤੁਸੀਂ ਇਹਨੂੰ ਸਟਾਰਟ ਕਰਨਾ ਆ। ਤੇ ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਪੱਲੇ ਨੂੰ ਇਕੱਠਾ ਕਰ ਲਓ, ਇਕੱਠਾ ਕਰਕੇ ਇਹਦੀ ਪੂਣੀ ਟਾਈਪ ਲੜ ਹੱਥ 'ਚ ਫੜਦੇ ਜਾਓ ਤੇ ਧਿਆਨ ਰੱਖਿਓ ਕਿ ਸਿੱਧਾ ਸਿੱਧਾ ਹੀ ਹੋਵੇ, ਇਹ ਕਾਣ ਨਾ ਪਵੇ ਕੱਪੜੇ ਦੇ ਵਿੱਚ। ਤੇ ਐਦਾਂ ਜਦੋਂ ਤੁਸੀਂ ਪਹਿਲਾਂ ਕਰ ਲਓਗੇ ਇੱਕ ਵਾਰੀ ਤਾਂ ਤੁਹਾਨੂੰ ਕੱਪੜਾ ਖੋਲ੍ਹਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਵੇਗੀ ਜਦੋਂ ਤੁਸੀਂ ਦਸਤਾਰ ਸਜਾਓਗੇ ਨਾ, ਜਦੋਂ ਦੁਮਾਲਾ ਸਾਹਿਬ ਸਜਾਓਗੇ। ਤੇ ਉਸ ਤੋਂ ਬਾਅਦ 'ਚੋਂ ਚੰਗੀ ਤਰ੍ਹਾਂ ਪੂਣੀ ਕਰਨ ਤੋਂ ਬਾਅਦ 'ਚੋਂ ਦੋਨੋਂ ਪੱਲੇ ਫੜ ਕੇ ਇਹਨੂੰ ਇਕੱਠਾ ਕਰਕੇ ਰੱਖ ਦੇਣਾ ਹੈ। ਇੱਕ ਤਾਂ ਇਹਦੇ ਵਿੱਚ ਵੱਟ ਪੈਣਗੇ, ਠੀਕ ਹੈ, ਦੂਜੀ ਗੱਲ ਇਹ ਸਹੀ ਤਰੀਕੇ ਨਾਲ ਤੁਸੀਂ ਸਜਾ ਸਕਦੇ ਹੋ। ਹੁਣ ਇਹ ਆ 6 ਮੀਟਰ ਦਾ, ਇਹ ਹੈਗਾ 6 ਮੀਟਰ ਦਾ ਫੁੱਲ ਵੈਲ ਕੱਪੜਾ। ਇਹ ਮੈਂ ਐਜ਼ it is ਲਿਆ ਤੇ ਇਹਨੂੰ ਮੈਂ ਬੁੰਗਾ ਸਾਹਿਬ ਸਜਾਉਣ ਦੇ ਵਿੱਚ ਯੂਜ਼ ਕਰਨਾ ਹੈ। ਇਹ ਵੀ ਸੰਪੂਰਨ ਹੀ ਹੈ, ਇਹ ਫੁੱਲ ਵੈਲ ਕੱਪੜਾ ਆ। ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ ਪੂਰੀ ਵੀਡੀਓ ਡਿਟੇਲ 'ਚ ਪਲੱਸ ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗਾ। ਇਹਨੂੰ ਵੀ ਥੋੜ੍ਹਾ ਜਿਹਾ ਗਿੱਲਾ ਕਰ ਲਿਓ, ਨਵਾਂ ਕੱਪੜਾ ਹੋਣ ਦੇ ਕਾਰਨ ਇਹ ਖਿਸਕੂਗਾ ਥੋੜ੍ਹਾ ਜਿਹਾ ਤੁਹਾਡਾ। ਮੈਂ ਤਾਂ ਤੁਹਾਨੂੰ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ ਇਸ ਚੀਜ਼ ਨਾਲ, ਪੈਣੀ ਵੀ ਨਹੀਂ ਸੀਗੀ, ਮੈਨੂੰ ਪਤਾ। ਫੁੱਲ ਵੈਲ ਕੱਪੜਾ ਸੀਗਾ, ਹਲਕਾ ਜਿਹਾ ਸੀਗਾ ਥੋੜ੍ਹਾ ਜਿਹਾ ਇਹ, ਤੇ ਇਹਨੂੰ ਮੈਂ ਇਸ ਲਈ ਖੋਲ੍ਹ ਲਿਆ ਇਹਨੂੰ ਵੀ ਚੰਗੀ ਤਰ੍ਹਾਂ ਜਿੱਦਾਂ ਤੈਅ ਸੀ ਦੇਖੋ ਇਹ ਵੀ ਸੰਪੂਰਨ ਹੀ ਆ। ਦੋਨੋਂ ਪੱਲੇ ਦੇ ਬਰਾਬਰ ਕੀਤੇ, ਇਹਨੂੰ ਵੀ ਪੂਣੀ ਟਾਈਪ ਉਸੇ ਤਰੀਕੇ ਨਾਲ ਇਕੱਠਾ ਕਰ ਲੈਣਾ ਹੈ। ਦੇਖੋ ਇਹਦੇ ਵਿੱਚ ਨਾ ਪੂਣੀ ਦਾ ਬਹੁਤ ਘੱਟ ਰੋਲ ਹੁੰਦਾ ਹੈ ਤੇ ਜ਼ਿਆਦਾਤਰ ਇੰਪੋਰਟੈਂਟ ਰੋਲ ਹੁੰਦਾ ਸਜਾਉਣਾ ਕਿਸ ਢੰਗ ਨਾਲ ਹੈ ਤੁਸੀਂ। ਤੇ ਦੁਮਾਲਾ ਸਾਹਿਬ ਜਿਹੜਾ ਅੱਜ ਦਾ ਹੋਊਗਾ ਇਹਦੇ ਵਿੱਚ ਤੁਹਾਨੂੰ ਅਸੀਂ ਗੋਲ-ਗੋਲ ਕਰਕੇ ਘੁਮਾ ਕੇ ਦੁਮਾਲਾ ਸਾਹਿਬ ਸਜਾ ਕੇ ਦਿਖਾਉਣਾ ਆ। ਇਹਨੂੰ ਵੀ ਪੂਣੀ ਟਾਈਪ ਕਰਕੇ ਚੰਗੀ ਤਰ੍ਹਾਂ ਇਕੱਠਾ ਕਰ ਦੇਣਾ, ਇਹਦੇ ਵਿੱਚ ਵੀ ਵੱਟ ਪੈਣਗੇ ਇਸ ਤਰੀਕੇ ਨਾਲ। ਤੇ ਇਹ ਜਿਹੜਾ ਕੱਪੜਾ ਹੈਗਾ ਆ ਇਹ ਸਭ ਤੋਂ ਨੀਚੇ ਵਾਲਾ ਬੁੰਗਾ ਸਾਹਿਬ ਆ ਆਪਣਾ, ਇਹ 3.5 ਮੀਟਰ ਰੂਬੀਆ ਵੈਲ ਕੈਮੀਕਲ ਦੇ ਵਿੱਚ ਆ। ਟੋਟਲ ਲੈਂਥ ਇਹ ਲਗਭਗ 16 ਮੀਟਰ ਦੀ ਹੀ ਆ, ਇਹ ਟੋਟਲ ਕਰ ਲਿਓ ਇਹਦਾ ਭਾਵੇਂ ਤੁਸੀਂ। ਦੋਨਾਂ ਸਾਈਡਾਂ ਤੇ ਪਾਣੀ ਲਾਉਣ ਤੋਂ ਬਾਅਦ ਚੋਂ ਇਹਦੀ ਵੀ ਥੋੜ੍ਹੀ ਜਿਹੀ ਪੂਣੀ ਕਰ ਲੈਣੀ ਹੈ। ਇਹ ਵੀ ਸੰਪੂਰਨ ਦੁਮਾਲਾ ਸਾਹਿਬ ਦੇ ਵਿੱਚ ਹੀ ਆ। ਤੇ ਸਾਰੀ ਵੀਡੀਓ ਤੁਹਾਨੂੰ ਪੂਰੀ ਡਿਟੇਲ 'ਚ ਦੱਸੀ ਜਾਵੇਗੀ ਸਟੈਪ ਬਾਏ ਸਟੈਪ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ ਕਿਉਂਕਿ ਹੁਣ ਮੈਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸਤੀਆਂ ਉਹ ਮੈਂ ਰਿਪੀਟ ਨਹੀਂ ਕਰਨੀਆਂ ਅੱਗੇ ਜਾ ਕੇ, ਮੈਂ ਉਦੋਂ ਗੱਲ ਕਰਾਂਗਾ ਦੁਮਾਲਾ ਸਾਹਿਬ ਦੀ, ਠੀਕ ਹੈ ਮੇਰੇ ਵੀਰੋ। ਇੱਕ ਵਾਰੀ ਪੂਣੀ ਕਰ ਲੈਣੀ ਇਹਨੂੰ ਵੀ ਇਕੱਠਾ ਕਰ ਕਰਕੇ, ਇਹਦੇ ਨਾਲ ਇਹਦੇ ਵਿੱਚ ਵੀ ਵੱਟ ਪੈ ਜਾਣਗੇ। ਹੁਣ ਆਪਣੇ ਤਿੰਨੋਂ ਕੱਪੜੇ ਤਿਆਰ ਨੇ, 3.5 ਮੀਟਰ, 6 ਮੀਟਰ ਤੇ 6.5 ਮੀਟਰ ਦੇ ਕਰੀਬ।
ਹੁਣ ਇਹਨਾਂ ਤਿੰਨਾਂ ਨੂੰ ਸਜਾਵਾਂਗੇ ਸਟੈਪ ਬਾਏ ਸਟੈਪ ਇਸੇ ਤਰੀਕੇ ਨਾਲ ਜਿੱਦਾਂ ਰੱਖੇ ਹੋਏ ਆ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਅਸੀਂ 3.5 ਮੀਟਰ ਦਾ ਜਿਹੜਾ ਅਸੀਂ ਬੁੰਗਾ ਸਾਹਿਬ ਸਟਾਰਟ ਕਰਨਾ, ਉਹਨੂੰ ਸਜਾ ਕੇ ਦਿਖਾਉਣਾ ਹੈ ਤੁਹਾਨੂੰ ਕਿ ਆਪਾਂ ਥੋੜ੍ਹਾ ਲੰਬਾ ਤੇ ਹੈਵੀ Akali bunga sahib ਸਜਾ ਕੇ ਦਿਖਾਵਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਦੋਨੋਂ ਪੱਲੇ ਬਰਾਬਰ ਕਰਕੇ ਤੁਸੀਂ ਇਸ ਤਰੀਕੇ ਨਾਲ ਤਹਿ ਮਾਰ ਲਈ ਆ। ਫਿਰ ਜਿੰਨੇ ਕੁ ਕੇਸ ਤੁਹਾਡੇ ਲੰਬੇ ਨੇ, ਕੇਸਾਂ ਤੋਂ ਗਿੱਠ ਇੰਚ ਲੰਬਾ ਰੱਖਣਾ ਤੁਸੀਂ ਇਸ ਪੱਲੇ ਨੂੰ। ਕੇਸ ਚੰਗੀ ਤਰ੍ਹਾਂ ਅੰਦਰ ਲਪੇਟ ਲੈਣੇ ਨੇ ਤੇ ਸੈਂਟਰ 'ਚ ਥੋੜ੍ਹਾ ਜਿਹਾ ਪਿੱਛੇ ਕਰਨ ਦੀ ਕੋਸ਼ਿਸ਼ ਕਰਨੀ ਹੈ ਜੂੜਾ ਸਾਹਿਬ ਨੂੰ। ਕੱਪੜੇ ਨੂੰ ਚੰਗੀ ਤਰ੍ਹਾਂ ਕੇਸਾਂ ਦੇ ਦੁਆਲੇ ਲਪੇਟ ਲਿਓ, ਇਹ ਨਾਲ ਕੇਸ ਬਾਹਰ ਨਹੀਂ ਆਉਂਦੇ। ਕਈ ਵਾਰ ਇਹ ਹੁੰਦਾ ਕੇਸ ਜਦੋਂ ਬਾਹਰ ਆ ਜਾਂਦੇ ਆ ਤਾਂ ਉਹ ਨਾ ਦੁਮਾਲਾ ਸਾਹਿਬ ਦੇ ਆਲੇ ਦੁਆਲੇ ਘੁੰਮਣੇ ਸ਼ੁਰੂ ਹੋ ਜਾਂਦੇ ਆ ਤੇ ਉਹ ਥੋੜ੍ਹਾ ਜਿਹਾ ਤੁਹਾਨੂੰ ਲੱਗੂਗਾ ਵਿੱਚ ਵਿੱਚ ਨਾ ਫਸਦੇ ਪਏ ਆ ਉਹ। ਇਸ ਲਈ ਕੱਪੜੇ ਦੇ ਅੰਦਰ ਹੀ ਹੋਣ ਤਾਂ ਚੰਗੀ ਗੱਲ ਆ। ਤੇ ਸਾਰੇ ਜੂੜੇ ਨੂੰ ਤੁਸੀਂ ਸਹੀ ਤਰੀਕੇ ਨਾਲ ਕਰਕੇ ਪਿੱਛੇ ਕੰਘਾ ਸਾਹਿਬ ਰੱਖ ਦੇਣਾ ਆ। ਪੱਲੇ ਨੂੰ ਤੁਸੀਂ ਚੰਗੀ ਤਰ੍ਹਾਂ ਜੂੜੇ ਦੇ ਉੱਪਰੋਂ ਘੁਮਾ ਕੇ ਇੱਕ ਵਾਰੀ ਢੱਕ ਲੈਣਾ ਆ। ਢੱਕਣ ਤੋਂ ਬਾਅਦ 'ਚ ਤੁਸੀਂ ਇਸ ਤਰੀਕੇ ਨਾਲ ਪੱਲੇ ਨੂੰ ਘੁਮਾਉਣਾ ਸ਼ੁਰੂ ਕਰ ਦੇਣਾ ਆ। ਜੂੜਾ ਤੁਹਾਡਾ ਟਾਈਟ ਹੋਵੇ ਤਾਂ ਵੈਲ ਐਂਡ ਗੁੱਡ ਆ, ਢਿੱਲਾ ਨਹੀਂ ਹੋਣਾ ਚਾਹੀਦਾ। ਜੇਕਰ ਜੂੜਾ ਤੁਹਾਡਾ ਢਿੱਲਾ ਆ ਤਾਂ ਬੇਸ ਵੀ ਤੁਹਾਡਾ ਢਿੱਲਾ ਹੀ ਹੋਵੇਗਾ। ਪਹਿਲਾਂ ਤਾਂ ਜੂੜੇ ਨੂੰ ਫੜ ਕੇ ਨਾਲ ਨਾਲ ਘੁਮਾਉਣਾ, ਇਹਦੇ ਨਾਲ ਬੇਸ ਆ ਜਿਹੜਾ ਉਹ ਮਜ਼ਬੂਤ ਹੁੰਦਾ ਜਾਵੇਗਾ। ਤੇ ਹੁਣ ਅਸੀਂ ਕੰਘਾ ਸਾਹਿਬ ਨੂੰ ਵੀ ਨਾਲ ਰੱਖ ਦੇਵਾਂਗੇ, ਭੁੱਲ ਨਾ ਜਾਇਓ ਕਿਤੇ। ਤੇ ਉਸ ਤੋਂ ਬਾਅਦ ਤੁਸੀਂ ਬਾਕੀ ਬਚਦੇ ਪੱਲੇ ਨੂੰ ਇਸ ਤਰੀਕੇ ਨਾਲ ਘੁਮਾਉਣਾ ਆ ਤੇ ਕੋਸ਼ਿਸ਼ ਕਰਿਓ 2-3 ਵਾਰ ਘੁਮਾਉਣ ਤੋਂ ਬਾਅਦ 'ਚ ਤੁਸੀਂ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਆ। ਦੋਨੋਂ ਪੱਲੇ ਦੋਹਰੇ ਕਰ ਲੈਣੇ, ਕੰਨੀ ਤੁਹਾਡੀ ਉੱਪਰਲੇ ਹਿੱਸੇ ਤੇ ਹੋਵੇ ਤੇ ਪੇਚ ਨੂੰ ਇਸ ਤਰੀਕੇ ਨਾਲ ਘੁਮਾ ਕੇ ਮੱਥੇ ਦੇ ਦੁਆਲੇ ਲਪੇਟਣਾ ਸ਼ੁਰੂ ਕਰ ਦੇਣਾ ਆ। ਹੁਣ ਆਪਣਾ ਬੁੰਗਾ ਸਾਹਿਬ ਜਿਹੜਾ ਲੰਬਾ ਹੋਣਾ ਚਾਹੀਦਾ ਆ, ਇਹਦੇ ਲਈ ਤੁਸੀਂ ਇਸ ਤਰੀਕੇ ਨਾਲ ਹੀ ਕਰਨਾ ਆ। ਤੇ ਮੇਰੇ ਵੀਰੋ, ਅੱਜ ਤੱਕ ਮੈਂ ਜਿੰਨੀਆਂ ਵੀ ਤੁਹਾਨੂੰ ਦੁਮਾਲਾ ਸਾਹਿਬ ਦੀ ਵੀਡੀਓ ਦਿੱਤੀਆਂ, ਉਹਨਾਂ 'ਚ ਮੈਂ ਬੁੰਗਾ ਸਾਹਿਬ ਵੀ ਅਲੱਗ ਸਜਾ ਕੇ ਦਿਖਾਇਆ ਤੁਹਾਨੂੰ ਅਲੱਗ ਸਟਾਈਲ ਦਾ, ਤਾਂ ਜੋ ਤੁਹਾਨੂੰ ਇਹ ਨਾ ਲੱਗੇ ਕਿ ਮੈਂ ਬੁੰਗਾ ਸਾਹਿਬ ਸੇਮ ਸਜਾਈ ਜਾਂਦਾ ਤੇ ਦੁਮਾਲਾ ਤੁਹਾਨੂੰ ਉੱਪਰੋਂ ਅਲੱਗ ਸਜਾ ਕੇ ਦਿਖਾਈ ਜਾ ਰਿਹਾ। ਮੈਂ ਕੋਸ਼ਿਸ਼ ਕਰਦਾ ਕਿ ਤੁਹਾਨੂੰ ਹਰ ਵਾਰੀ ਹਰ ਇੱਕ ਚੀਜ਼ ਅਲੱਗ ਤਰੀਕੇ ਨਾਲ ਸਜਾ ਕੇ ਦਿਖਾਵਾਂ, ਤਾਂ ਜੋ ਤੁਹਾਨੂੰ ਅਸਲੀਅਤ 'ਚ ਲੱਗੇ ਕਿ ਮੈਂ ਤੁਹਾਨੂੰ ਅਲੱਗ ਸਟਾਈਲ ਸਜਾ ਕੇ ਦਿਖਾ ਰਿਹਾ। ਇਹਨੂੰ ਅਸੀਂ ਚੰਗੀ ਤਰ੍ਹਾਂ ਖੋਲ੍ਹ ਖੋਲ੍ਹ ਕੇ ਉੱਪਰਲੇ ਪਾਸਿਓਂ ਪੱਲੇ ਨੂੰ ਸਜਾਇਆ ਆ ਤੇ ਬਾਕੀ ਜਿਹੜਾ ਅਖੀਰਲਾ ਪੱਲਾ ਹੋਊਗਾ ਇਹਨੂੰ ਇਸ ਤਰੀਕੇ ਨਾਲ ਇਸ ਜਗ੍ਹਾ ਤੇ ਰੱਖ ਦੇਣਾ ਆ। ਤੇ ਉੱਪਰਲੀ ਸਾਈਡ ਤੋਂ ਇਸ ਪੱਲੇ ਨੂੰ ਖੋਲ੍ਹ ਕੇ ਜ਼ਿਆਦਾ ਅੰਦਰ ਨੂੰ ਨਹੀਂ ਕਰਨਾ, ਸਾਰੇ ਪੱਲੇ ਉੱਪਰ ਨੂੰ ਖੋਲ੍ਹ ਕੇ ਅੰਦਰ ਨੂੰ ਇੱਕ ਵਾਰੀ ਫੋਲਡ ਕਰ ਦੇਣਾ ਆ। ਇਹਦੇ ਨਾਲ ਉੱਪਰਲੀ ਸਾਈਡ ਤੱਕ ਥੋੜ੍ਹਾ ਜਿਹਾ ਤਿੱਖਾ ਬੁੰਗਾ ਸਾਹਿਬ ਬਣੇਗਾ ਆਪਣਾ। ਦੇਖੋ ਜਿੱਦਾਂ ਮੈਂ ਪੱਲੇ ਇਕੱਠੇ ਕਰ ਰਿਹਾ ਨਾ, ਸਾਰੇ ਲੜ ਅੰਦਰ ਕਰਕੇ ਇਸ ਤਰੀਕੇ ਨਾਲ ਤੁਸੀਂ ਵੀ ਕਰਨਾ ਆ। ਇਹਦੇ ਨਾਲ ਤੁਹਾਨੂੰ ਇੱਕ ਆਈਡੀਆ ਮਿਲ ਜਾਵੇਗਾ ਕਿ ਤੁਸੀਂ ਉੱਚਾ ਕਿੰਨਾ ਬਣਾਉਣਾ ਬੁੰਗਾ ਸਾਹਿਬ ਨੂੰ। ਕੱਪੜੇ ਨੂੰ ਸਾਰੇ ਨੂੰ ਇਕੱਠਾ ਕਰਨ ਤੋਂ ਬਾਅਦ 'ਚੋਂ ਇੱਥੇ ਇਸ ਤਰੀਕੇ ਨਾਲ ਇਕੱਠਾ ਕਰ ਲੈਣਾ ਕੱਪੜੇ ਨੂੰ। ਤੇ ਉੱਪਰੋਂ ਜੀ ਅਸੀਂ ਜਿਹੜਾ ਅਲੱਗ ਤੋਂ 6 ਮੀਟਰ ਦਾ ਅੱਜ ਕੱਪੜਾ ਯੂਜ਼ ਕਰਾਂਗੇ ਫੁੱਲ ਵੈਲ ਦੇ ਵਿੱਚ, ਉਹ ਤੁਹਾਨੂੰ ਲਪੇਟ ਕੇ ਦਿਖਾਵਾਂਗੇ। ਉਹ ਜਿਹੜਾ ਹੋਊਗਾ ਨਾ, ਉਹਨਾਂ ਨਾਲ ਤੁਹਾਡਾ ਗ੍ਰਿਪ ਆ ਜਿਹੜੀ ਟਾਈਟਨੈਸ ਆ ਉਹ ਜ਼ਿਆਦਾ ਆਵੇਗੀ। ਦੇਖੋ ਆਹ ਸੰਪੂਰਨ ਆ, ਇਹਨੂੰ ਚੰਗੀ ਤਰ੍ਹਾਂ ਦੇਖੋ 2-3 ਵਾਰੀ ਅਸੀਂ ਫੋਲਡ ਕਰਨਾ ਆ ਖੋਲ੍ਹ ਕੇ। ਆਹ ਦੇਖੋ ਸੰਪੂਰਨ ਦੁਮਾਲਾ ਸਾਹਿਬ ਹੀ ਆ ਇਹ। ਇੱਕ ਵਾਰੀ ਫੋਲਡ ਕਰਿਓ, ਫੋਲਡ ਕਰਨ ਤੋਂ ਬਾਅਦ 'ਚੋਂ ਤੁਸੀਂ ਦੇਖ ਲੈਣਾ ਇਹਨੂੰ ਸਜਾਣਾ ਕਿੱਦਾਂ ਆ। ਸਿਰ ਨੂੰ ਥੋੜ੍ਹਾ ਪਿੱਛੋਂ ਹੀ ਲਿਆ ਕੇ ਇਸ ਤਰੀਕੇ ਨਾਲ ਢੱਕ ਲੈਣਾ ਆ।
ਇਹਦੇ ਨਾਲ ਤੁਹਾਨੂੰ ਆਈਡੀਆ ਮਿਲ ਜਾਵੇਗਾ ਕਿ ਤੁਸੀਂ ਚੰਗੀ ਤਰ੍ਹਾਂ ਟਾਈਟ ਬੁੰਗਾ ਸਾਹਿਬ ਸਜਾ ਰਹੇ ਹੋ। ਮੋਹਰਲੇ ਕੋਰਨਰ ਨੂੰ ਪਿੱਛੇ ਅੰਦਰ ਕਰਕੇ ਤੁਸੀਂ ਪਹਿਲਾਂ ਇੱਕ ਵਾਰੀ ਘੁਮਾ ਲੈਣਾ ਹੈ, ਪਿੱਛੋਂ ਦੀ ਘੁਮਾ ਕੇ ਨਾ, ਆਹ ਦੇਖੋ ਇਸ ਤਰੀਕੇ ਨਾਲ ਫੜ ਲੈਣਾ ਹੈ। ਇਹਨੂੰ ਚੰਗੀ ਤਰ੍ਹਾਂ ਟਾਈਟ ਕਰਕੇ ਇਹਦੇ ਅੰਦਰ ਕਰਨ ਤੋਂ ਬਾਅਦ ਤੁਸੀਂ ਬਾਕੀ ਬਚਦੇ ਪੱਲੇ ਨੂੰ ਇਸ ਤਰੀਕੇ ਨਾਲ ਘੁਮਾਉਣਾ ਸ਼ੁਰੂ ਕਰ ਦੇਣਾ ਹੈ। ਪਹਿਲਾਂ ਇੱਕ ਵਾਰੀ ਸਿਰ ਨੂੰ ਢੱਕ ਲੈਣਾ ਹੈ। ਦੁਮਾਲਾ ਸਾਹਿਬ ਤੁਹਾਡਾ ਥੋੜ੍ਹਾ ਉੱਚਾ ਹੋਣਾ ਚਾਹੀਦਾ ਤੇ ਉੱਪਰੋਂ ਦੇਖਣ ਨੂੰ ਥੋੜ੍ਹਾ ਤਿੱਖਾ ਹੋਣਾ ਚਾਹੀਦਾ ਹੈ। ਫਿਰ ਬਣੂਗਾ ਤੁਹਾਡਾ Akali bunga sahib. ਇਹ ਸਾਈਜ਼ ਦੇ ਵਿੱਚ ਥੋੜ੍ਹਾ ਛੋਟਾ ਲੱਗੂਗਾ, ਬਟ ਟੋਟਲ ਲੈਂਥ ਦੇ ਵਿੱਚ ਇਹ 16 ਮੀਟਰ ਆ। ਇਹਨੂੰ ਥੋੜ੍ਹਾ ਲਪੇਟਦੇ ਜਾਣਾ ਹੈ ਤੇ ਉੱਪਰ ਨੂੰ ਉੱਪਰ ਨੂੰ ਆਪਾਂ ਟਾਈਟ ਕਰਦੇ ਜਾਣਾ ਹੈ, ਜਿਹਦੇ ਨਾਲ ਨੀਚੇ ਦੀ ਗੋਲ ਤੇ ਉੱਪਰ ਨੂੰ ਥੋੜ੍ਹਾ ਜਿਹਾ ਤਿੱਖਾ ਹੋ ਜਾਵੇ ਜਾ ਕੇ। ਤੇ ਇਸ ਤਰੀਕੇ ਨਾਲ ਉੱਪਰ ਨੂੰ ਲਪੇਟਦੇ ਜਾਣਾ ਹੈ ਤੇ ਦੇਖੋ ਤੁਹਾਡਾ ਬੁੰਗਾ ਸਾਹਿਬ ਦੀ ਜਿਹੜੀ ਸ਼ੇਪ ਆ ਉਹ ਬਣਦੀ ਜਾਵੇਗੀ। ਕਦੀ ਵੀ ਤੁਹਾਡਾ ਜਿਹੜਾ ਦੁਮਾਲਾ ਸਾਹਿਬ ਦੇ ਅੰਦਰ ਬੁੰਗਾ ਸਾਹਿਬ ਆ ਉਹ ਢਿੱਲਾ ਨਹੀਂ ਹੋਣਾ ਚਾਹੀਦਾ, ਕਿਉਂਕਿ ਬੇਸ ਹਿੱਲਣਾ ਨਹੀਂ ਚਾਹੀਦਾ ਕਦੀ ਵੀ। ਤੇ ਇਸ ਲਈ ਮੇਰੇ ਵੀਰੋ ਥੋੜ੍ਹਾ ਧਿਆਨ ਦੇ ਵਿੱਚ ਸਜਾਇਓ ਇਹਨੂੰ। ਉੱਪਰੋਂ ਜੀ ਪੇਚ ਨੂੰ ਕੱਸ ਕੇ ਲਾਣਾ ਆ, ਸਿੱਧੇ ਸਿੱਧੇ ਲੜ ਲਾਣੇ ਨੇ ਤੇ ਦੋਨਾਂ ਸਾਈਡਾਂ ਤੋਂ ਬਰਾਬਰ ਹੋਵੇ, ਬਰਾਬਰ ਬਾਹਰ ਜਾਵੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਆਹ ਦੇਖੋ ਥੋੜ੍ਹਾ ਜਿਹਾ ਪ੍ਰੈਸ ਕਰਕੇ ਥੋੜ੍ਹਾ ਜਿਹਾ ਤਿੱਖਾ ਕਰਨਾ ਆ। ਦੇਖੋ ਹੋ ਗਿਆ ਨਾ, ਉੱਪਰੋਂ ਜੀ ਥੋੜ੍ਹੀ ਗੁਲਾਈ ਘੱਟ ਗਈ ਆ ਉੱਪਰਲੀ ਸਾਈਡ ਤੋਂ। ਚੰਗੀ ਤਰ੍ਹਾਂ ਸਟੈਪ ਬਾਏ ਸਟੈਪ ਲੜ ਸਾਰੇ ਤੁਸੀਂ ਖਿੱਚ ਕੇ ਲਾਣੇ ਆ, ਦੋਨੋਂ ਪੱਲੇ ਬਰਾਬਰ ਕਰਕੇ। ਤੇ ਇਸ ਤਰੀਕੇ ਨਾਲ ਪਹਿਲਾਂ ਵੱਟ ਪਾ ਲਓ ਇਹਦੇ ਵਿੱਚ, ਖਿੱਚ ਕੇ ਲਾਓ, ਇਹਦੇ ਨਾਲ ਤੁਹਾਡਾ ਬੁੰਗਾ ਸਾਹਿਬ ਟਾਈਟ ਹੋਏਗਾ। ਇਸ ਪੱਲੇ ਨੂੰ ਕੰਨ ਦੇ ਉੱਪਰੋਂ ਘੁਮਾ ਲਿਓ, ਇਹਦੇ ਨਾਲ ਗ੍ਰਿਪ ਜਿਹੜੀ ਆ ਉਹ ਜ਼ਿਆਦਾ ਟਾਈਟ ਹੋ ਜਾਵੇਗੀ। ਜਿਸ ਤਰੀਕੇ ਨਾਲ ਤੁਸੀਂ ਖੱਬੇ ਪਾਸਿਓਂ ਲੜ ਲੈ ਕੇ ਗਏ ਆ, ਇਸੇ ਤਰੀਕੇ ਨਾਲ ਸੱਜੇ ਪਾਸਿਓਂ ਲੈ ਕੇ ਆਉਣਾ ਆ ਤੇ ਤੁਹਾਡਾ ਦੁਮਾਲਾ ਸਾਹਿਬ ਜਿਹੜਾ ਹੋਏਗਾ ਇਹਦੀ ਗ੍ਰਿਪ ਆ ਜਿਹੜੀ ਉਹ ਜ਼ਿਆਦਾ ਟਾਈਟ ਹੋ ਜਾਵੇਗੀ। ਤੇ ਉੱਪਰੋਂ ਜੀ ਜਿਹੜਾ ਅਸੀਂ ਤੁਹਾਨੂੰ ਕਹਿ ਰਹੇ ਸੀ ਆਖਰੀ ਸਿਰ ਤੇ ਐਨ ਕੋਰਨਰ ਵਾਲਾ ਹਿੱਸਾ ਤੁਹਾਡਾ ਐਨ ਗੋਲ ਹੋ ਜਾਵੇਗਾ ਇਹਦੇ ਨਾਲ। ਦੇਖੋ ਮੈਂ ਤੁਹਾਨੂੰ ਕਰਕੇ ਦਿਖਾਊਂਗਾ। ਆਹ ਦੇਖੋ ਸੈਂਟਰ 'ਚ ਬਣਾ ਲਿਓ ਇਹਨੂੰ, ਇਸ ਤਰੀਕੇ ਨਾਲ ਤੁਹਾਡਾ ਉੱਪਰੋਂ ਹਿੱਸਾ ਗੋਲ ਹੋ ਜਾਵੇਗਾ ਤੇ ਗ੍ਰਿਪ ਵੀ ਜ਼ਿਆਦਾ ਵਧੀਆ ਹੋ ਜਾਏਗੀ। ਬਾਕੀ ਬਚਦੇ ਪੱਲੇ ਜਿੱਦਾਂ ਦੁਮਾਲਾ ਸਾਹਿਬ ਦਾ ਅਸੀਂ ਚੰਦ ਬਣਾਉਂਦੇ ਹੁੰਦੇ ਨਾ, ਉਸ ਤਰੀਕੇ ਨਾਲ ਲਾ ਦੇਣੇ ਆ। ਤੇ ਮੇਰੇ ਵੀਰੋ ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਤੇ ਅਸੀਂ ਤੁਹਾਨੂੰ ਪੂਰੀ ਡਿਟੇਲ 'ਚ ਇਸ ਵੀਡੀਓ ਨੂੰ ਦੇ ਰਹੇ ਹਾਂ ਤਾਂ ਜੋ ਤੁਸੀਂ ਵੀ ਦੁਮਾਲਾ ਸਾਹਿਬ ਸਿੱਖ ਸਕੋ। ਅਲੱਗ-ਅਲੱਗ ਸਟਾਈਲ ਦੇ ਦੁਮਾਲਾ ਸਾਹਿਬ ਅਸੀਂ ਤੁਹਾਨੂੰ ਸਜਾ ਕੇ ਦਿਖਾ ਰਹੇ ਹਾਂ ਇਸ 75 ਡੇ ਹਾਰਡ ਚੈਲੰਜ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਅਸੀਂ ਲਗਭਗ ਪਿਛਲੇ 65 ਦਿਨ ਤੋਂ ਅਲੱਗ ਤਰੀਕੇ ਦੀਆਂ ਦਸਤਾਰਾਂ ਸਜਾ ਕੇ ਦਿਖਾਣੇ। ਵਿੱਚ ਹੀ ਦੁਮਾਲਾ ਸਾਹਿਬ ਨੇ, ਵਿੱਚ ਹੀ ਦਸਤਾਰਾਂ ਨੇ, ਵਿੱਚ ਹੀ ਸੈਲੀਬ੍ਰਿਟੀ ਟਾਈਪ ਦੀਆਂ ਦਸਤਾਰਾਂ ਨੇ। ਜਿਹੜੇ ਮੇਰੇ ਵੀਰ ਨੇ ਸਿੱਖਣਾ ਚਾਹੁੰਦੇ ਨੇ ਉਹ ਸਾਡੇ ਨਾਲ ਜੁੜੇ ਰਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਦਸਤਾਰਾਂ ਦੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਹੁੰਦੀਆਂ ਨੇ। ਤੇ ਜੇਕਰ ਤੁਸੀਂ ਕੁਝ ਨਵਾਂ ਸਿੱਖਿਆ ਹੈ ਤੇ ਜੇ ਕੁਝ ਸਿੱਖਦੇ ਰਹਿਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਜਦੋਂ ਤੁਸੀਂ ਬੈਲ ਆਈਕਨ ਨੂੰ ਕਲਿੱਕ ਕੀਤਾ ਹੋਵੇਗਾ ਤਾਂ ਜਦੋਂ ਅਸੀਂ ਨਵੀਂ ਵੀਡੀਓ ਪੋਸਟ ਕਰਦੇ ਹਾਂ ਉਹ ਆਟੋਮੈਟਿਕਲੀ ਤੁਹਾਡੇ ਤੱਕ ਪਹੁੰਚ ਜਾਂਦੀਆਂ ਨੇ। ਆਖਰੀ ਪੱਲੇ ਨੂੰ ਤੁਸੀਂ ਪਿੱਛੇ ਇਸ ਤਰੀਕੇ ਤੇ ਕਿਤੇ ਵੀ ਅੰਦਰ ਕਰ ਦੇਣਾ ਹੈ, ਜਿਹਦੇ ਨਾਲ ਗ੍ਰਿਪ ਜਿਹੜੀ ਆ ਬਣੀ ਰਵੇ। ਹੁਣ ਤੁਸੀਂ ਦੇਖੋ ਆਪਣਾ ਬੁੰਗਾ ਸਾਹਿਬ ਕਿੰਨਾ ਉੱਚਾ ਆ, ਜਿੰਨਾ ਆਪਣਾ ਮੱਥਾ ਹੈ ਮੱਥੇ ਤੋਂ ਉਨਾ ਹੀ ਉੱਚਾ ਬੁੰਗਾ ਸਾਹਿਬ ਆ। ਦੁਮਾਲਾ ਸਾਹਿਬ ਦੀ ਜਿਹੜੀ ਸ਼ੇਪ ਹੋਵੇਗੀ ਉਹ ਬੁੰਗਾ ਸਾਹਿਬ ਤੇ ਡਿਪੈਂਡ ਕਰਦੀ ਆ ਮੇਰੇ ਦੋਸਤੋ। ਤੇ ਗੱਲਬਾਤ ਕਰਾਂਗੇ ਉੱਪਰ ਹੀ ਸਹੀ ਤਰੀਕੇ ਨਾਲ ਸਹੀ ਸੈਂਟਰ ਬਣਾਉਣ ਤੋਂ ਬਾਅਦ 'ਚੋਂ ਦੇਖ ਲੈਣਾ ਕਿ ਦੁਮਾਲਾ ਸਾਹਿਬ ਸਹੀ ਆ। ਫਿਰ ਕੇਸਾਂ ਨੂੰ ਜਿੱਥੋਂ ਵੀ ਲੱਗਦਾ ਤੁਸੀਂ ਉੱਥੋਂ ਜੀ ਅੰਦਰ ਕਰ ਲੈਣਾ ਆ।
ਗ੍ਰਿਪ ਸਹੀ ਆ, ਦੁਮਾਲਾ ਸਾਹਿਬ ਵੀ ਸਹੀ ਆ। ਜਦੋਂ ਤੁਹਾਡਾ ਬੁੰਗਾ ਸਾਹਿਬ ਟਾਈਟ ਹੋਏਗਾ ਤਾਂ ਦੁਮਾਲਾ ਸਾਹਿਬ ਵੀ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ, ਠੀਕ ਹੈ ਜੀ। ਤੇ ਹੁਣ ਆਪਾਂ ਦੇਖੋ ਬੁੰਗਾ ਸਾਹਿਬ ਨੂੰ ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਹੈ। ਇਹਦੇ ਨਾਲ ਤੁਹਾਨੂੰ ਉੱਪਰ ਦੇਖੋ ਤਿੱਖਾਪਨ ਆ ਗਿਆ ਨਾ, ਉੱਪਰ ਤਿੱਖਾ ਲੱਗ ਰਿਹਾ ਦੁਮਾਲਾ ਸਾਹਿਬ। ਇਹ Akali bunga sahib ਨੇ ਮੇਰੇ ਵੀਰੋ। ਤੇ ਉਸ ਤੋਂ ਬਾਅਦ 'ਚ ਆਹ ਸੰਪੂਰਨ ਦੁਮਾਲਾ ਸਾਹਿਬ ਜਿਹੜਾ ਮੇਨ ਦੁਮਾਲਾ ਸਾਹਿਬ, ਇਹਦੇ ਉੱਪਰੋਂ ਸਜਾਣਾ ਹੈ। ਦੋਨੋਂ ਪੱਲੇ ਬਰਾਬਰ ਕਰਕੇ ਇਸ ਤਰੀਕੇ ਨਾਲ ਦੋਹਰਾ ਕਰ ਲੈਣਾ ਹੈ। ਸਿਰ ਨੂੰ ਆਪਾਂ ਪਹਿਲਾਂ ਹੀ ਢੱਕ ਲੈਣਾ ਆ। ਪਿਛਲੇ ਹਿੱਸੇ ਤੋਂ ਅਸੀਂ ਦੇਖੋ ਕੰਨੀ ਵਾਲੇ ਹਿੱਸੇ ਨੂੰ ਉੱਪਰਲੀ ਸਾਈਡ ਤੇ ਰੱਖ ਲੈਣਾ ਹੈ। ਕਿੰਨਾ ਜ਼ਿਆਦਾ ਹੋ ਸਕੇ ਉਨਾ ਜ਼ਿਆਦਾ ਅਸੀਂ ਇਹਨੂੰ ਸਿਰ ਦੇ ਉੱਪਰੋਂ ਗ੍ਰਿਪ ਬਣਾ ਕੇ ਰੱਖਣਾ ਹੈ। ਐਨ ਪੱਲਾ ਪਿੱਛੋਂ ਜੀ ਐਨ ਗਿੱਚੀ ਤੱਕ, ਜਿੱਥੇ ਤੱਕ ਤੁਸੀਂ ਨੀਚੇ ਤੱਕ ਦੁਮਾਲਾ ਸਾਹਿਬ ਸਜਾਉਣਾ ਉੱਥੇ ਤੱਕ ਜਾਂਦਾ ਹੋਵੇ ਪੱਲਾ। ਤੇ ਸੱਜੇ ਪਾਸਿਓਂ ਧਿਆਨ ਰੱਖਣਾ ਹੈ ਕਿ ਦੁਮਾਲਾ ਸਾਹਿਬ ਆਪਣਾ ਸਹੀ ਜਗ੍ਹਾ ਤੇ ਟਿਕਿਆ ਰਹੇ। ਇਸ ਪੱਲੇ ਨੂੰ ਪਿੱਛੇ ਲਾ ਦੇਵਾਂਗੇ। ਪਿੱਛੇ ਲਾਉਣ ਤੋਂ ਬਾਅਦ ਚੋਂ ਇੱਥੋਂ ਜੀ ਜਿਹੜਾ ਢਿੱਲਾ ਮੱਠਾ ਕੱਪੜਾ ਬਚੂਗਾ ਨਾ, ਉਹਨੂੰ ਇਹਦੇ ਅੰਦਰ ਕਰ ਦੇਣਾ ਚੰਗੀ ਤਰ੍ਹਾਂ। ਇੱਦਾਂ ਜੀ ਦੇਖੋ ਸਟੈਪ ਬਾਏ ਸਟੈਪ ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਹੈ। ਆਰਾਮ ਨਾਲ ਸਮਝਾਉਣ ਦਾ ਇਹੀ ਤਰੀਕਾ ਆ ਕਿ ਤੁਹਾਨੂੰ ਸਮਝ ਵੀ ਆ ਜਾਵੇ ਤੇ ਪੂਰੀ ਡਿਟੇਲ 'ਚ ਦੱਸੀਏ। ਤੇ ਜੇਕਰ ਤੁਹਾਨੂੰ ਅੱਗੇ ਵੀ ਲੰਮੀਆਂ ਵੀਡੀਓ ਚਾਹੀਦੀਆਂ ਨੇ ਹਰ ਇੱਕ ਚੀਜ਼ ਨੂੰ ਡੀਪਲੀ ਸਮਝਾਉਣ ਲਈ, ਤਾਂ ਚੰਗੀ ਤਰ੍ਹਾਂ ਧਿਆਨ 'ਚ ਰੱਖਿਓ। ਕੋਈ ਵੀ ਇੱਕ ਲੜ ਫੜ ਕੇ ਤੁਸੀਂ ਇਸ ਤਰੀਕੇ ਨਾਲ ਅੰਦਰ ਕਰ ਦੇਣਾ ਬਾਕੀ ਪੱਲੇ ਨੂੰ, ਉੱਪਰੋਂ ਵੀ ਸਫਾਈ ਹੋ ਜਾਵੇਗੀ ਇਹਦੇ ਨਾਲ ਤੇ ਸੱਜੇ ਪਾਸਿਓਂ ਵੀ। ਤੇ ਇਸ ਲੜ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ ਰਾਈਟ ਸਾਈਡ ਤੋਂ ਵੀ, ਤੇ ਪੱਲੇ ਨੂੰ ਖਿੱਚ ਕੇ ਐਦਾਂ ਅੰਦਰ ਕਰਨ ਤੋਂ ਬਾਅਦ 'ਚ ਇੱਕ ਲੜ ਘੁਮਾ ਦੇਣਾ ਆ। ਇਹਦੇ ਨਾਲ ਪਹਿਲਾ ਲੜ ਤੁਹਾਡਾ ਟਾਈਟ ਹੋ ਜਾਵੇਗਾ ਦੋਨਾਂ ਸਾਈਡਾਂ ਤੋਂ, ਤੇ ਇਹਦੇ ਵਿੱਚ ਵੱਟ ਪਾ ਕੇ ਤੁਸੀਂ ਕੰਨ ਦੇ ਉੱਪਰੋਂ ਖਿੱਚ ਕੇ ਪੱਲੇ ਨੂੰ ਲਾ ਦੇਣਾ ਹੈ। ਸੰਪੂਰਨ ਦੁਮਾਲਾ ਸਾਹਿਬ ਆ ਤੇ ਕੱਪੜਾ ਵੀ ਹਾਰਡ ਆ ਇਹ, ਇਸ ਲਈ ਤੁਸੀਂ ਇੱਕ ਇੱਕ ਪੱਲਾ ਵੀ ਲਾ ਲਓਗੇ ਨਾ ਜੇ ਕੰਨ ਦੇ ਉੱਪਰੋਂ ਖਿੱਚ ਕੇ, ਤਾਂ ਤੁਹਾਡਾ ਦੁਮਾਲਾ ਸਾਹਿਬ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ। ਕਿਉਂਕਿ ਇਹਦੇ ਤੋਂ ਪਹਿਲਾਂ ਅਸੀਂ ਜਿਹੜਾ ਬੁੰਗਾ ਸਾਹਿਬ ਦਾ ਕੱਪੜਾ ਉਹ ਵੀ ਲਪੇਟਿਆ ਹੋਇਆ ਹੈ ਨਾ, ਤੇ ਨਾ ਗ੍ਰਿਪ ਕਾਫੀ ਵਧੀਆ ਬਣ ਗਈ ਹੋਈ ਆ। ਤੇ ਹੁਣ ਦੋਨੋਂ ਪੱਲੇ ਇਸੇ ਤਰੀਕੇ ਨਾਲ ਤੁਸੀਂ ਫੋਲਡ ਕਰਕੇ ਕੰਨੀ ਵਾਲਾ ਹਿੱਸਾ ਉੱਪਰ ਕਰਕੇ ਇਹਦੇ ਵਿੱਚ ਵੱਟ ਪਾ ਕੇ ਕੰਨ ਬਰਾਬਰ ਢੱਕਣੇ ਨੇ। ਪੂਰੇ ਕੰਨ ਢੱਕਿਓ, ਬਹੁਤ ਜ਼ਿਆਦਾ ਵਧੀਆ ਚੀਜ਼ ਰਹੇਗੀ ਫਿਰ ਤੁਹਾਡੇ, ਕਿਉਂਕਿ ਪੂਰੇ ਕੰਨ ਢੱਕਣ ਨਾਲ ਗ੍ਰਿਪ ਜ਼ਿਆਦਾ ਵਧੀਆ ਬਣ ਜਾਂਦੀ ਹੈ, ਮਜ਼ਬੂਤੀ ਜ਼ਿਆਦਾ ਹੁੰਦੀ ਹੈ ਦੁਮਾਲਾ ਸਾਹਿਬ ਦੀ। ਤੇ ਇਸ ਤਰੀਕੇ ਨਾਲ ਅੱਖਾਂ ਵੀ ਦੋਨੇ ਬਰਾਬਰ ਰੱਖਿਓ। ਪਹਿਲੇ ਲੜ ਨੂੰ ਚੰਗੀ ਤਰ੍ਹਾਂ ਕੱਪੜਾ ਅੰਦਰ ਕਰ ਦਿਓ, ਢਿੱਲੇ ਮੱਠੇ ਕੱਪੜੇ ਨਾ ਜਿਹੜੇ ਇਸ ਲੜ ਦੇ ਅੰਦਰ ਕਰ ਦਿਓ, ਉੱਪਰੋਂ ਜੀ ਜ਼ਿਆਦਾ ਸਫਾਈ ਹੋ ਜਾਵੇਗੀ। ਚੰਗੀ ਤਰ੍ਹਾਂ ਖਿੱਚ ਕੇ ਅੰਦਰ ਕਰ ਦਿਓ, ਉੱਪਰ ਤੱਕ ਲੜ ਨੂੰ ਸਾਫ਼ ਕਰਨਾ ਆ। ਇਸ ਦੁਮਾਲਾ ਸਾਹਿਬ 'ਚ ਅਸੀਂ ਤੁਹਾਨੂੰ ਪੇਚ ਆ ਜਿਹੜੇ ਮੋਹਰਲੇ ਹਿੱਸੇ ਤੋਂ ਆਉਂਦੇ ਨੇ ਉਹਨਾਂ ਨੂੰ ਗੋਲ-ਗੋਲ ਕਰਕੇ ਦਿਖਾਉਣਾ ਆ। ਤੁਸੀਂ ਲੈਂਥ ਆਪਣੇ ਹਿਸਾਬ ਨਾਲ ਸਿਲੈਕਟ ਕਰ ਸਕਦੇ ਹੋ, ਕਿਉਂਕਿ ਜੇ ਆਪਾਂ ਜ਼ਿਆਦਾ ਗੁਲਾਈ ਦੇ ਵਿੱਚ ਦੁਮਾਲਾ ਸਾਹਿਬ ਬੰਨ੍ਹਣਾ ਹੈ ਨਾ, ਤਾਂ ਉਹਦੇ ਲਈ ਤੁਹਾਨੂੰ ਹੋਰ ਲੰਬਾ ਦੁਮਾਲਾ ਸਾਹਿਬ ਲੈਣਾ ਪਏਗਾ, 8 ਮੀਟਰ ਜਾਂ 10 ਮੀਟਰ ਤੱਕ ਦਾ। ਉੱਪਰੋਂ ਹੀ ਲੜ ਨੂੰ ਲਿਆ ਕੇ ਦੇਖੋ ਆਪਾਂ ਇਸ ਤਰੀਕੇ ਨਾਲ ਖੋਲ੍ਹ ਲੈਣਾ ਹੈ। ਖੋਲ੍ਹ ਕੇ ਇਹਦੇ ਵਿੱਚ ਵੱਟ ਪਾਣੇ ਆ, ਇਹਦੇ ਨਾਲ ਵੱਟ ਬੜੇ ਵਧੀਆ ਪੈਣਗੇ। ਆਹ ਦੇਖੋ ਇਸ ਤਰੀਕੇ ਨਾਲ ਜਦੋਂ ਆਪਾਂ ਲੜ ਨੂੰ ਖੋਲ੍ਹਤਾ ਵੱਟ ਵਧੀਆ ਪੈਣਗੇ, ਚੰਗੀ ਤਰ੍ਹਾਂ ਐਨ ਘੁੰਮਵੇਂ ਘੁੰਮਵੇਂ ਹੋਣਗੇ ਲੜ ਤੇ ਗ੍ਰਿਪ ਚੰਗੀ ਤਰ੍ਹਾਂ ਟਾਈਟ ਹੋਵੇਗੀ। ਚੰਗੀ ਤਰ੍ਹਾਂ ਖੋਲ੍ਹ ਕੇ ਐਨ ਘੁਮਾਉਣਾ ਹੈ, 3-4 ਵੱਟ ਦੇ ਲਿਓ, ਇਹਦੇ ਨਾਲ ਲੜ ਢਿੱਲੇ ਜਿਹੜੇ ਵੀ ਨਹੀਂ ਹੋਣਗੇ, ਪਲੱਸ ਇਹਦੀ ਗ੍ਰਿਪ ਵੀ ਜ਼ਿਆਦਾ ਵਧੀਆ ਬਣੇਗੀ ਤੇ ਇਹਦੇ ਵਿੱਚ ਵੱਟ ਵੀ ਸਾਰੇ ਲੜ 'ਚ ਬਣਨਗੇ। ਜੇ ਤੁਸੀਂ ਲੜ ਪਹਿਲਾਂ ਹੀ ਇਕੱਠਾ ਕਰ ਦੋ ਤਾਂ ਉਹਦੇ ਵਿੱਚ ਐਦਾਂ ਦੇ ਵੱਟ ਨਹੀਂ ਪੈਣੇ ਹੈਗੇ। ਤੇ ਦੇਖੋ ਦੋਨਾਂ ਸਾਈਡਾਂ ਤੋਂ ਬਰਾਬਰ ਹੋਣਾ ਚਾਹੀਦਾ ਹੈ, ਰਾਈਟ ਸਾਈਡ ਤੋਂ ਜਿੱਥੋਂ ਆਇਆ ਖੱਬੇ ਪਾਸੇ ਉਸੇ ਜਗ੍ਹਾ 'ਤੇ ਹੋਣਾ ਚਾਹੀਦਾ ਲੜ ਤੁਹਾਡਾ, ਕੰਨ ਦੇ ਕੋਲੋਂ ਕੋਲੋਂ ਜਾਵੇ। ਤੇ ਇਸ ਤਰੀਕੇ ਨਾਲ ਪਹਿਲਾਂ ਤੁਸੀਂ ਲੜ ਨੂੰ ਸਹੀ ਤਰੀਕੇ ਨਾਲ ਲਾ ਦੇਣਾ ਆ, ਪਿੱਛੋਂ ਦੀ ਖਿੱਚ ਕੇ ਲਾਇਓ, ਖਿੱਚ ਕੇ ਲਾਉਂਗੇ ਤਾਂ ਹੀ ਦੁਮਾਲਾ ਸਾਹਿਬ ਆਪਣੀ ਜਗ੍ਹਾ 'ਤੇ ਟਿਕਿਆ ਰਹਿਣਗੇ ਮੇਰੇ ਵੀਰੋ। ਤੇ ਉਸ ਤੋਂ ਬਾਅਦ ਚੋਂ ਤੁਸੀਂ ਪਿੱਛੋਂ ਦੀ ਪੱਲੇ ਜਿਹੜੇ ਸਿੱਧੇ ਲੈ ਕੇ ਆਉਣੇ ਆ, ਦੇਖੋ ਚੰਗੀ ਤਰ੍ਹਾਂ ਪੇਚ ਨੂੰ ਖੋਲ੍ਹਣਾ ਹੈ, ਖੋਲ੍ਹ ਕੇ ਇਹਨੂੰ ਘੁਮਾਉਣਾ ਆ।
ਕੰਨੀਆਂ ਹਮੇਸ਼ਾ ਅੰਦਰ ਹੋਣੀਆਂ ਚਾਹੀਦੀਆਂ ਨੇ, ਉਹ ਨਹੀਂ ਬਾਹਰ ਝਾਤੀ ਮਾਰਨੀਆਂ ਚਾਹੀਦੀਆਂ ਤੁਹਾਡੀਆਂ। ਤੇ ਪੇਚ ਨੂੰ ਇੱਦਾਂ ਘੁਮਾਇਓ, ਘੁਮਾ ਕੇ ਇਸ ਜਗ੍ਹਾ ਤੋਂ ਕੋਈ ਵੀ ਵਾਟਾ ਤੁਹਾਡਾ ਢਿੱਲਾ ਨਹੀਂ ਹੋਣਾ ਚਾਹੀਦਾ, ਜਿਹੜਾ ਸਿੱਧਾ ਸਿੱਧਾ ਹੈ ਨਾ, ਇਸ ਤਰੀਕੇ ਨਾਲ ਰਹਿਣ, ਦੋਨਾਂ ਸਾਈਡਾਂ ਤੋਂ ਬਰਾਬਰ ਰਵੇ ਦੁਮਾਲਾ ਸਾਹਿਬ ਤੁਹਾਡਾ ਤੇ ਸਾਈਜ਼ ਦੇ ਵਿੱਚ ਵੀ ਉੱਚਾ ਆ। ਦੁਮਾਲਾ ਸਾਹਿਬ ਅੱਜ ਬਾਹਰੋਂ ਵੀ ਅਲੱਗ ਸਜਾ ਕੇ ਦਿਖਾਇਆ, ਪਲੱਸ ਮੈਂ ਉੱਪਰੋਂ ਜੀ ਬੁੰਗਾ ਸਾਹਿਬ ਵੀ ਅਲੱਗ ਕੱਢ ਕੇ ਦਿਖਾਇਆ। ਗਲੇ 'ਚ ਐਦਾਂ ਲੜ ਨੂੰ ਲਪੇਟ ਕੇ ਤੁਸੀਂ ਦਸਤਾਰ ਨੂੰ ਸਜਾਣਾ ਹੈ। ਇਸ ਜਗ੍ਹਾ ਤੋਂ ਜਿਹੜੇ ਢਿੱਲੇ ਪੇਚ ਲੱਗਦੇ ਨੇ ਤੁਹਾਨੂੰ ਅੰਦਰ ਕਰ ਦੇਣਾ ਆ। ਦੁਮਾਲਾ ਸਾਹਿਬ ਦਾ ਲੜ ਮੂੰਹ ਦੇ ਵਿੱਚ ਨਹੀਂ ਪਾਉਣਾ ਅਸੀਂ ਤੇ ਇਸ ਤਰੀਕੇ ਨਾਲ ਸੁੱਚੀ ਦਸਤਾਰ ਵਾਂਗ ਹੀ ਸਜਾਣਾ ਆ। ਉੱਪਰੋਂ ਜੀ ਸਾਰੇ ਪੇਚ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ 'ਚੋਂ ਸਿਲਾਈ ਨਾਲ ਅੰਦਰ ਕਰ ਦੇਣਾ ਹੈ ਮੇਰੇ ਵੀਰੋ। ਇੰਨੀ ਡਿਟੇਲ ਦੇ ਵਿੱਚ ਤੁਹਾਨੂੰ ਕਿਸੇ ਨੇ ਨਹੀਂ ਸਿਖਾਉਣਾ ਮੇਰੇ ਵੀਰੋ, ਇਸ ਲਈ ਮੇਰੇ ਵੀਰੋ ਸਾਡੇ ਨਾਲ ਜੁੜੇ ਰਹੋ। ਤੁਹਾਨੂੰ ਅਸੀਂ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਬੜੀ ਹੀ ਸਲੋ ਤੇ ਪੂਰੀ ਲੌਂਗ ਵੀਡੀਓ ਦੇ ਵਿੱਚ ਸਜਾ ਕੇ ਦਿਖਾ ਰਹੇ ਹਾਂ। ਜੇ ਅੱਗੇ ਵੀ ਤੁਹਾਨੂੰ ਲੌਂਗ ਵੀਡੀਓ ਹੀ ਚਾਹੀਦੀਆਂ ਨੇ ਮੇਰੇ ਵੀਰੋ ਤਾਂ ਕਮੈਂਟ ਕਰ ਦਿਓ ਲੌਂਗ ਵੀਡੀਓ ਕਮੈਂਟ ਸੈਕਸ਼ਨ 'ਚ, ਤੇ ਜੇਕਰ ਤੁਹਾਨੂੰ ਅਲੱਗ ਸਟਾਈਲ ਦੀ ਕੋਈ ਵੀ ਦਸਤਾਰ ਦੀ ਵੀਡੀਓ ਚਾਹੀਦੀ ਹੈ ਤਾਂ ਉਹ ਵੀ ਕਮੈਂਟ ਕਰ ਦਿਓ ਮੇਰੇ ਵੀਰੋ। ਜਲਦੀ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਲੈ ਕੇ ਆਉਣ ਦੀ। ਤੇ ਉੱਪਰ ਤੱਕ ਦੇਖੋ ਅਸੀਂ ਸਾਫ਼ ਕਰਕੇ ਦਿਖਾ ਰਹੇ ਹਾਂ ਤੁਹਾਨੂੰ ਦੁਮਾਲਾ ਸਾਹਿਬ ਨੂੰ। ਉੱਪਰ ਲੜ ਨੂੰ ਅੰਦਰ ਕਰਕੇ ਇੱਕ ਲੜ ਬਣਾ ਲਓ। ਦੇਖੋ ਇੰਨਾ ਕੁ ਦਿਖਣਾ ਕੋਈ ਮਾੜੀ ਗੱਲ ਨਹੀਂ ਹੈਗੀ, ਠੀਕ ਹੈ। ਚੰਗੀ ਤਰ੍ਹਾਂ ਸਾਫ਼ ਕਰ ਦਿਓ, ਦੋਨਾਂ ਸਾਈਡਾਂ ਤੋਂ ਇੱਕ ਇੱਕ ਲੜ ਬਰਾਬਰ ਕੱਢ ਦਿਓ ਉੱਪਰ ਨੂੰ, ਜਿਹਦੇ ਨਾਲ ਉੱਪਰੋਂ ਦੇਖਣ ਨੂੰ ਸੋਹਣਾ ਲੱਗੇ ਥੋੜ੍ਹਾ ਜਿਹਾ, ਠੀਕ ਹੈ ਜੀ। ਤੇ ਫਿਰ ਪੱਲੇ ਨੂੰ ਖੋਲ੍ਹ ਕੇ ਤੁਸੀਂ ਤੀਜਾ ਪੇਚ ਬਣਾ ਲੈਣਾ ਹੈ। ਜਿੰਨੇ ਲੜ ਤੁਸੀਂ ਮੋਹਰੋਂ ਜੀ ਲੈ ਕੇ ਆਉਣੇ ਨੇ, ਇਹ ਡਿਪੈਂਡ ਕਰਦਾ ਤੁਹਾਡੇ ਦੁਮਾਲਾ ਸਾਹਿਬ ਦੀ ਲੰਬਾਈ ਕਿੰਨੀ ਆ। ਮੈਂ ਉਦੋਂ ਨਾ ਹਾਲੇ ਜ਼ਿਆਦਾ ਲੰਬੇ ਦੁਮਾਲਾ ਸਾਹਿਬ ਨਹੀਂ ਸੀ ਸਜਾ ਰਿਹਾ, ਤੇ ਹੁਣ ਮੈਂ ਦੁਮਾਲਾ ਸਾਹਿਬ ਲੈ ਕੇ ਆਇਆ ਵੱਡੇ, ਉਹਨਾਂ ਦੇ ਵਿੱਚ ਵੀ ਮੈਂ ਤੁਹਾਨੂੰ ਸਜਾ ਕੇ ਦਿਖਾਊਂਗਾ। ਇਸ ਲਈ ਸਾਡੇ ਨਾਲ ਜੁੜੇ ਰਹੋ, ਕਿਉਂਕਿ ਬਹੁਤ ਅਲੱਗ-ਅਲੱਗ ਸਟਾਈਲ ਦੀਆਂ ਵੀਡੀਓ ਹਾਲੇ ਆਉਣ ਦਾ ਵੇ ਨੇ, ਆਉਣੀਆਂ ਨੇ। ਪਿਛਲੇ ਹਿੱਸੇ ਤੋਂ ਜਿਹੜੇ ਲੜ ਨੇ ਉਹ ਥੋੜ੍ਹੇ ਥੋੜ੍ਹੇ ਨੀਚੇ ਆਉਣਗੇ, ਪਲੱਸ ਉਹਨਾਂ ਨੂੰ ਖਿੱਚ ਕੇ ਹੀ ਲਾਣਾ ਆ। ਪਿੱਛੋਂ ਜੀ ਦੁਮਾਲਾ ਸਾਹਿਬ ਟਾਈਟ ਰਹਿਣਗੇ ਆਪਣੇ। ਉਸ ਤੋਂ ਬਾਅਦ 'ਚੋਂ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹਣਾ ਆ, ਖੋਲ੍ਹ ਕੇ ਕੰਨੀ ਵਾਲੇ ਹਿੱਸੇ ਅੰਦਰ ਕਰਕੇ ਪੇਚਾਂ ਨੂੰ ਘੁਮਾਉਣਾ ਆ। ਇੱਦਾਂ ਜਦੋਂ ਖੋਲ੍ਹ ਕੇ ਤੁਸੀਂ ਲੜ ਲਾਉਂਗੇ ਤਾਂ ਸਾਰਿਆਂ ਦੇ ਵਿੱਚ ਚੰਗੀ ਤਰ੍ਹਾਂ ਘੁੰਮਵੇਂ ਵੱਟ ਪੈਣਗੇ ਅਤੇ ਦੇਖਣ ਨੂੰ ਵੀ ਬੜੇ ਸੋਹਣੇ ਲੱਗਣਗੇ। ਦੇਖੋ ਦੋਨੇ ਪਾਸਿਓਂ ਜੀ ਤੁਹਾਡਾ ਦੁਮਾਲਾ ਸਾਹਿਬ ਬਰਾਬਰ ਬਾਹਰ ਹੋਣੇ ਚਾਹੀਦੇ ਨੇ। ਇਸ ਤਰੀਕੇ ਨਾਲ ਤੁਸੀਂ ਪੱਲੇ ਖੋਲ੍ਹ ਖੋਲ੍ਹ ਕੇ ਲਾਣੇ ਆ, ਧਿਆਨ ਰੱਖਿਓ। ਸਾਰੇ ਲੜ ਤੁਸੀਂ ਇਸੇ ਢੰਗ ਨਾਲ ਪਿੱਛੇ ਤੱਕ ਸਾਫ਼ ਕਰਕੇ ਲਾਣੇ ਆ, ਦੋਨਾਂ ਸਾਈਡਾਂ ਤੋਂ ਬਰਾਬਰ ਹੋਵੇ ਦੁਮਾਲਾ ਸਾਹਿਬ। ਤੇ ਜਿਹੜੇ ਮੇਰੇ ਵੀਰੋ ਮੈਂ ਦੁਮਾਲਾ ਸਾਹਿਬ ਦੀ ਵੀਡੀਓ ਪੋਸਟ ਕਰ ਚੁੱਕਾ ਹਾਂ, ਜਿਨ੍ਹਾਂ ਵਿੱਚ ਮੈਂ ਅਲੱਗ-ਅਲੱਗ ਸਟਾਈਲ ਦੇ ਬੁੰਗਾ ਸਾਹਿਬ ਸਜਾ ਕੇ ਦਿਖਾਏ ਆ ਤੇ ਦੁਮਾਲਾ ਸਾਹਿਬ ਵੀ ਅਲੱਗ-ਅਲੱਗ ਸਜਾ ਕੇ ਦਿਖਾਇਆ ਤੁਹਾਨੂੰ, ਉਹਨਾਂ ਸਾਰੀਆਂ ਵੀਡੀਓ ਦੇ ਲਿੰਕ ਵੀ ਮੈਂ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਤੁਸੀਂ ਜਾ ਕੇ ਦੇਖ ਲਿਓ। ਤੇ ਪਿਛਲੇ ਹਿੱਸੇ ਤੋਂ ਇਸ ਲੜ ਨੂੰ ਖਿੱਚ ਕੇ ਤੁਸੀਂ ਦੇਖੋ ਲੜ ਨੂੰ ਖੋਲ੍ਹਣਾ ਹੈ, ਖੋਲ੍ਹ ਕੇ ਪਿੱਛੋਂ ਵੀ ਧਿਆਨ ਰੱਖਣਾ ਹੈ ਪੇਚ ਨੂੰ ਲਾਉਣ ਵੇਲੇ ਕਿ ਪਿੱਛੋਂ ਜੀ ਗ੍ਰਿਪ ਬਰਾਬਰ ਆ, ਢੰਗ ਨਾਲ ਲੱਗੀ ਹੋਈ ਆ। ਖਿੱਚ ਕੇ ਲੜ ਲਾਣੇ ਨੇ ਸਾਰੇ ਇਸ ਤਰੀਕੇ ਨਾਲ, ਤੇ ਉੱਪਰਲੇ ਪਾਸਿਓਂ ਤੁਸੀਂ ਇਸ ਪੇਚ ਨੂੰ ਵੀ ਘੁਮਾਉਣਾ ਆ। ਚਾਰ ਪੱਲੇ ਹੋਣ ਤੋਂ ਬਾਅਦ 'ਚੋਂ ਤੁਸੀਂ ਬਾਕੀ ਬਚਦੇ ਪੱਲਿਆਂ ਨੂੰ ਇਹਦੇ ਉੱਪਰੋਂ ਘੁਮਾਉਣਾ ਹੈ, ਉਹ ਤੁਹਾਨੂੰ ਅਸੀਂ ਦੱਸਾਂਗੇ, ਕਿਉਂਕਿ ਦੁਮਾਲਾ ਸਾਹਿਬ ਜ਼ਿਆਦਾ ਲੰਬੇ ਨਹੀਂ ਸੀਗੇ ਆਪਣੇ, ਤੇ ਇਸ ਲਈ ਨਹੀਂ ਤਾਂ ਅਸੀਂ ਪੰਜ ਪੱਲੇ ਬਣਾ ਲੈਣੇ ਸੀਗੇ ਇੱਦਾਂ ਦੇ। ਤੇ ਘੱਟੋ ਘੱਟ ਦੋ ਲੜ ਤੁਹਾਡੇ ਇਹਨਾਂ ਦੇ ਉੱਪਰੋਂ ਘੁੰਮਣੇ ਚਾਹੀਦੇ ਨੇ ਐਜ਼ ਏ ਗ੍ਰਿਪ, ਕਿਉਂਕਿ ਆਪਾਂ ਉੱਪਰ ਸ਼ਸਤਰ ਵੀ ਲਾਣੇ ਨੇ, ਤੇ ਉਸ ਤੋਂ ਬਾਅਦ ਚੋਂ ਅਸੀਂ ਦੁਮਾਲਾ ਸਾਹਿਬ ਨੂੰ ਸੰਪੂਰਨ ਕਰਾਂਗੇ। ਪੱਲੇ ਉਨੇ ਕੁ ਹੀ ਘੁਮਾਣੇ ਨੇ ਜਿੰਨਾ ਕੁ ਤੁਸੀਂ ਲੜ ਦਿਖਾਉਣਾ ਹੈ, ਉਸ ਤੋਂ ਬਾਅਦ ਚੋਂ ਨਹੀਂ ਲੜ ਨੂੰ ਘੁਮਾਉਣਾ ਹੈਗਾ ਪਿੱਛੇ ਤੱਕ। ਇਹਦੇ ਨਾਲ ਨਹੀਂ ਤਾਂ ਪਿੱਛੋਂ ਦੀ ਦੇਖਣ ਨੂੰ ਜਿਹੜੀ ਸ਼ੇਪ ਆ ਉਹ ਦੁਮਾਲਾ ਸਾਹਿਬ ਦੀ ਥੋੜ੍ਹੀ ਜਿਹੀ ਓਡ ਲੱਗੇਗੀ। ਦੇਖੋ ਉੱਥੇ ਤੱਕ ਹੀ ਮੈਂ ਪੇਚ ਨੂੰ ਘੁਮਾ ਰਿਹਾ ਜਿੰਨਾ ਕੁ ਮੈਂ ਦਿਖਾਉਣਾ ਹੈ, ਦੋਨਾਂ ਸਾਈਡਾਂ ਤੋਂ ਇਸੇ ਤਰੀਕੇ ਨਾਲ।
ਤੇ ਹੁਣ ਜਿਹੜੇ ਲੜ ਦੋ ਲਾਣੇ ਆ ਅਸੀਂ, ਇਹ ਘੁਮਾ ਕੇ ਲਾਣੇ ਆ ਕਿ ਸ਼ੇਪ ਬਣਾਉਣ ਲਈ, ਇਸ ਜਗ੍ਹਾ ਤੋਂ ਦੋਨਾਂ ਸਾਈਡਾਂ ਤੋਂ ਲੁਕਾਉਣ ਲਈ। ਤੇ ਉਸ ਤੋਂ ਪਹਿਲਾਂ ਦੋਨਾਂ ਸਾਈਡਾਂ ਤੋਂ ਦੁਮਾਲਾ ਸਾਹਿਬ ਨੂੰ ਬਰਾਬਰ ਕਰ ਲਵਾਂਗੇ, ਦੇਖ ਲਵਾਂਗੇ ਕੋਈ ਲੜ ਉੱਪਰ ਨੀਚੇ ਤਾਂ ਨਹੀਂ, ਦੋਨਾਂ ਸਾਈਡਾਂ ਤੋਂ ਬਰਾਬਰ ਨੇ। ਹੁਣ ਇਸ ਜਗ੍ਹਾ ਤੇ ਲੜ ਨੂੰ ਲਾਉਣ ਤੋਂ ਪਹਿਲਾਂ ਤੁਸੀਂ ਮੇਰੇ ਵੀਰੋ ਇਸ ਜਗ੍ਹਾ ਤੋਂ ਦੁਮਾਲਾ ਸਾਹਿਬ ਨੂੰ ਸਹੀ ਕਰਨਾ ਆ। ਦੇਖ ਲਿਓ ਕੋਈ ਵੀ ਲੜ ਉੱਪਰ ਨਾ ਦਿਖਦਾ ਨਜ਼ਰ ਆਵੇ ਤੇ ਲੜ ਨੂੰ ਗਲ ਦੇ ਦੁਆਲੇ ਲਪੇਟ ਲਿਓ, ਇੰਨਾ ਲੜ ਖਿਸਕੇਗਾ ਨਹੀਂ, ਨਾ ਹੀ ਹਿੱਲੇਗਾ। ਤੇ ਹੁਣ ਆਪਾਂ ਲਵਾਂਗੇ ਖੰਡਾ, ਖੰਡੇ ਨੂੰ ਐਨ ਸੈਂਟਰ ਦੇ ਵਿੱਚ ਲਗਾਵਾਂਗੇ ਤੇ ਉਹਦੇ ਉੱਪਰੋਂ ਜੀ ਸ਼ਸਤਰ ਲਗਾਵਾਂਗੇ ਤੇ ਫਿਰ ਲੜ ਘੁਮਾ ਕੇ ਰੱਖਾਂਗੇ। ਤੇ ਸੈਂਟਰ ਦੇ ਵਿੱਚ ਐਨ ਸਹੀ ਤਰੀਕੇ ਨਾਲ ਤੁਸੀਂ ਖੰਡਾ ਸਾਹਿਬ ਨੂੰ ਸਜਾ ਦੇਣਾ ਆ, ਧਿਆਨ ਨਾਲ ਐਨ ਨੱਕ ਦੀ ਸੀਧ ਦੇ ਹਿਸਾਬ ਨਾਲ ਸੈਂਟਰ 'ਚ ਹੋਵੇ। ਇਹਦੇ ਉੱਪਰੋਂ ਜੀ ਲੜ ਘੁਮਾ ਕੇ ਰੱਖਣੇ ਆ ਤੇ ਸਹੀ ਤਰੀਕੇ ਨਾਲ ਲੜ ਕਰਨ ਤੋਂ ਬਾਅਦ ਚੋਂ ਤੁਸੀਂ ਨੀਚੋਂ ਜੀ ਲੜ ਘੁਮਾ ਕੇ ਲੈ ਕੇ ਆਣੇ ਆ। ਹੁਣ ਸਾਰੇ ਦੇਖੋ ਦੋਨੋਂ ਪੱਲੇ ਖੋਲ੍ਹਣੇ ਨੇ, ਕੰਨੀ ਵਾਲੇ ਹਿੱਸੇ ਨੂੰ ਦੋਨਾਂ ਨੂੰ ਬਰਾਬਰ ਕਰਾਂਗੇ। ਬਰਾਬਰ ਕਰਕੇ ਵੱਟ ਪਾਉਣ ਤੋਂ ਬਾਅਦ ਚੋਂ ਇੱਕ ਨੀਚੋਂ ਜੀ ਟਾਈਟ ਪੱਲਾ ਲੈਣਾ ਆ, ਟਾਈਟ ਪੱਲਾ ਲੈ ਕੇ ਘੁਮਾ ਕੇ ਲੜ ਲਾਣੇ ਨੇ। ਤੁਸੀਂ ਪਿਛਲੇ ਹਿੱਸੇ ਤੋਂ ਖਿੱਚ ਕੇ ਲੈ ਕੇ ਆਣੇ ਆ ਦੋਨੋਂ ਪੇਚ, ਚੰਗੀ ਤਰ੍ਹਾਂ ਧਿਆਨ 'ਚ ਰੱਖਿਓ ਇਸ ਚੀਜ਼ ਨੂੰ। ਪੇਚ ਨੂੰ ਚੰਗੀ ਤਰ੍ਹਾਂ ਸਾਫ਼ ਕਰਿਓ, ਚੰਗੀ ਤਰ੍ਹਾਂ ਵੱਟ ਪਾ ਕੇ ਇਸ ਜਗ੍ਹਾ ਤੋਂ ਲੜ ਨੂੰ ਲੈ ਕੇ ਆਉਣਾ। ਇਹਦੇ ਨਾਲ ਦੋਨਾਂ ਸਾਈਡਾਂ ਤੋਂ ਦੇਖਣ ਨੂੰ ਜਿਹੜੇ ਰਾਈਟ ਸਾਈਡ ਤੇ ਲੈਫਟ ਸਾਈਡ ਤੋਂ ਜਿਹੜਾ ਕੱਪੜਾ ਘੁੰਮਦਾ ਪਿਆ ਹੈ ਨਾ, ਘੁਮਾ ਜਿਹੜੇ ਜਾ ਰਹੇ ਉਹ ਲੁੱਕ ਜੂਗੇ ਥੋੜ੍ਹੇ ਜਿਹੇ। ਤੇ ਇਸ ਤਰੀਕੇ ਨਾਲ ਤੁਹਾਡੇ ਦੋ ਲੜ ਘੁੰਮਣੇ ਚਾਹੀਦੇ ਆ ਘੱਟੋ ਘੱਟ, ਤਾਂ ਜਾ ਕੇ ਸੋਹਣਾ ਲੱਗੇਗਾ ਇਸ ਸ਼ੇਪ 'ਚ। ਤੇ ਦੁਮਾਲਾ ਸਾਹਿਬ ਜਦੋਂ ਤੁਸੀਂ ਵੱਡਾ ਸਜਾਓਗੇ ਉਹਦੇ ਵਿੱਚ ਹੋਰ ਜ਼ਿਆਦਾ ਵਧੀਆ ਲੱਗੇਗੀ ਵੀਡੀਓ। ਜੇਕਰ ਤੁਹਾਨੂੰ ਯਾਦ ਹੋਵੇ ਮੈਂ ਗੁਰਮੁਖੀ ਦਸਤਾਰ ਦੀ ਇੱਕ ਵੀਡੀਓ ਪਾਈ ਸੀ, ਇੱਕ ਦੇ ਦੋ ਦੋ ਪੇਚ ਵਾਲੀ, ਉਹ 'ਚ F74 ਕੱਪੜਾ ਸਜਾ ਕੇ ਦਿਖਾਇਆ ਸੀ ਮੈਂ, 10 ਮੀਟਰ ਦਾ ਸੀਗਾ ਉਹ। ਮੈਂ ਉਹਦਾ ਵੀ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦੇ ਦਾਂਗਾ। ਉਸ ਕੱਪੜੇ ਦਾ ਮੈਂ ਤੁਹਾਨੂੰ ਦੁਮਾਲਾ ਸਾਹਿਬ ਸਜਾ ਕੇ ਦਿਖਾਊਂਗਾ ਤੇ ਉਹਨੂੰ ਸੰਪੂਰਨ ਦੁਮਾਲਾ ਸਾਹਿਬ ਨੂੰ ਕਿੱਦਾਂ ਸਜਾਣਾ ਹੈ ਉਹਦੀ ਵੀਡੀਓ ਵੀ ਪੋਸਟ ਕਰਾਂਗਾ, ਤੇ ਜਦੋਂ ਪੋਸਟ ਕਰਾਂਗਾ ਉਹਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ 'ਚ ਦੇ ਦਾਂਗਾ। ਤੇ ਆਪਾਂ ਦੇਖੋ ਆਖਰੀ ਪੱਲੇ ਨੂੰ ਚੰਗੀ ਤਰ੍ਹਾਂ ਸਹੀ ਤਰੀਕੇ ਨਾਲ ਲਾਉਣ ਤੋਂ ਬਾਅਦ 'ਚ ਉੱਪਰੋਂ ਜੀ ਘੁਮਾਇਆ, ਦੋਨਾਂ ਸਾਈਡਾਂ ਤੋਂ ਦੁਮਾਲਾ ਸਾਹਿਬ ਹੁਣ ਬਰਾਬਰ ਹੈ। ਤੇ ਇਸ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਵੱਟ ਪਾਉਣ ਤੋਂ ਬਾਅਦ 'ਚ ਥੋੜ੍ਹਾ ਜਿਹਾ ਗਿੱਲਾ ਕਰ ਲਾਂਗੇ ਅੰਦਰ ਕਰਨ ਤੋਂ ਬਾਅਦ 'ਚੋਂ। ਇਹਦੇ ਨਾਲ ਇਹ ਫਾਇਦਾ ਹੋਊਗਾ ਲੜ ਨਾ ਥੋੜ੍ਹਾ ਜਿਹਾ ਪਤਲਾ ਜਿਹਾ ਹੋ ਜਾਊਗਾ ਗਿੱਲਾ ਕਰਨਾ, ਤੇ ਜਦੋਂ ਆਪਾਂ ਇਹਨੂੰ ਅੰਦਰ ਕਰਾਂਗੇ ਕਿਸੇ ਲੜ ਦੇ ਵਿੱਚ ਤਾਂ ਬਾਹਰ ਨਹੀਂ ਆਊਗਾ ਜਲਦੀ ਕਿਤੇ। ਕੋਸ਼ਿਸ਼ ਕਰਿਓ ਜਿੱਥੇ ਤੁਹਾਨੂੰ ਸਹੀ ਲੱਗਦਾ, ਜਿੱਥੇ ਲੜ ਮੁੱਕਦਾ ਸਹੀ ਲੱਗੇ ਨਾ ਹਮੇਸ਼ਾ ਉਹਨੂੰ ਉੱਥੇ ਲਾਓ। ਜੇ ਲੜ ਤੁਹਾਡਾ ਉੱਪਰਲੇ ਪਾਸੇ ਆ ਤਾਂ ਉਹਨੂੰ ਉੱਪਰ ਲਾਓ, ਜੇ ਨਿਚਲੇ ਪਾਸੇ ਤੇ ਖਤਮ ਹੋ ਰਿਹਾ ਤਾਂ ਉਹਨੂੰ ਨੀਚੇ ਕਰੋ, ਠੀਕ ਹੈ। ਇਸ ਤਰੀਕੇ ਨਾਲ ਲੜ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ। ਗ੍ਰਿਪ ਬਣੀ ਹੋਣੀ ਚਾਹੀਦੀ ਆ, ਲੜ ਨੂੰ ਚੰਗੀ ਤਰ੍ਹਾਂ ਅੰਦਰ ਕਰੋ, ਘੱਟੋ ਘੱਟ 2-3 ਇੰਚ ਲੜ ਅੰਦਰ ਜਾਣਾ ਚਾਹੀਦਾ ਤੁਹਾਡਾ। ਤੇ ਉਹਨੂੰ ਚੰਗੀ ਤਰ੍ਹਾਂ ਅੰਦਰ ਕਰਨ ਤੋਂ ਬਾਅਦ 'ਚੋਂ ਪ੍ਰੈਸ ਕਰ ਦਿਓ। ਤੇ ਹੁਣ ਦੋਨਾਂ ਸਾਈਡਾਂ ਤੋਂ ਦੁਮਾਲਾ ਸਾਹਿਬ ਨੂੰ ਸਹੀ ਕਰਨ ਤੋਂ ਬਾਅਦ 'ਚ ਸੈਂਟਰ ਬਣਾ ਲੈਣਾ ਅਸੀਂ। ਜੇ ਕਿਤੇ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਦੂਜੇ ਸ਼ੀਸ਼ੇ ਨਾਲ ਦੇਖ ਕੇ ਤੁਸੀਂ ਉਹਨੂੰ ਸਾਫ਼ ਕਰ ਸਕਦੇ ਹੋ। ਜੇ ਕਿਤੇ ਪੇਚ ਤੁਹਾਨੂੰ ਉੱਪਰ ਢਿੱਲੇ ਲੱਗਦੇ ਹੋਣ ਤਾਂ ਉਹਨਾਂ ਨੂੰ ਵੀ ਸਾਫ਼ ਕਰ ਸਕਦੇ ਹੋ। ਜੇਕਰ ਦੁਮਾਲਾ ਸਾਹਿਬ ਤੁਹਾਨੂੰ ਵਧੀਆ ਲੱਗੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਹੁਣ ਅਸੀਂ ਤੁਹਾਨੂੰ ਸੈਂਟਰ 'ਚ ਸ਼ਸਤਰ ਲਗਾ ਕੇ ਦਿਖਾਵਾਂਗੇ ਦੋਨਾਂ ਸਾਈਡਾਂ 'ਚ। ਉੱਪਰ ਅਸੀਂ ਇੱਕ ਛੋਟਾ ਤੀਰ ਲਗਾਇਆ। ਇਸ ਤੋਂ ਬਾਅਦ 'ਚੋਂ ਅਸੀਂ 2-3 ਸ਼ਸਤਰ ਹੋਰ ਸਜਾ ਕੇ ਦਿਖਾਵਾਂਗੇ ਦੁਮਾਲਾ ਸਾਹਿਬ ਤੇ ਤੁਹਾਨੂੰ। ਤੇ ਦੇਖ ਲੈਣਾ ਕਿਤੇ ਵੀ ਕੋਈ ਤੁਹਾਨੂੰ ਲੱਗੇ ਕਿ ਹਾਂ ਦੋਨਾਂ ਸਾਈਡਾਂ ਤੋਂ ਬਰਾਬਰ ਨਹੀਂ ਹੈ, ਪਹਿਲਾਂ ਦੁਮਾਲਾ ਸਾਹਿਬ ਨੂੰ ਸਹੀ ਕਰਨਾ ਹੈ। ਬਾਕੀ ਜੇ ਦੁਮਾਲਾ ਸਾਹਿਬ ਦੀ ਤੁਹਾਨੂੰ ਅੱਜ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ। ਜੇਕਰ ਤੁਹਾਨੂੰ ਸਮਝ ਆਇਆ ਹੋਵੇ ਕੁਝ ਜਾਂ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇ ਤਾਂ ਜ਼ਰੂਰ ਦੱਸ ਦਿਓ। ਇਹਦੇ ਨਾਲ ਸਾਨੂੰ ਫੀਡਬੈਕ ਮਿਲਦਾ ਆ ਤੇ ਅਸੀਂ ਅੱਗੇ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਦੀ ਵੀਡੀਓ ਲੈ ਕੇ ਆਉਣ ਦੀਆਂ। ਤੇ ਇਸ ਜਗ੍ਹਾ ਤੇ ਤੁਸੀਂ ਦੇਖੋ ਅਸੀਂ ਰਾਈਟ ਸਾਈਡ ਤੇ ਖੰਡਾ ਲਗਾਇਆ ਤੇ ਖੱਬੇ ਪਾਸੇ ਕੜਾ ਲਗਾਇਆ।
ਤੇ ਐਦਾਂ ਦੇ ਹੋਰ ਸ਼ਸਤਰ ਵੀ ਤੁਸੀਂ ਦੁਮਾਲਾ ਸਾਹਿਬ ਤੇ ਸਜਾ ਸਕਦੇ ਹੋ ਆਪਣੇ ਅਕੋਰਡਿੰਗ, ਜਿਹੜੇ ਤੁਹਾਨੂੰ ਵਧੀਆ ਲੱਗਣ। ਤੇ ਦੂਜੇ ਸ਼ੀਸ਼ੇ ਦੇ ਕੇ ਆਪਾਂ ਦੇਖ ਲਾਂਗੇ ਦੁਮਾਲਾ ਸਾਹਿਬ ਸਹੀ ਆ ਤਾਂ ਬਾਕੀ ਜਗ੍ਹਾ ਤੋਂ ਸਹੀ ਕਰ ਲਵਾਂਗੇ ਜਿੱਥੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੋਵੇ। ਤੇ ਹੁਣ ਮੇਰੇ ਵੀਰੋ ਤੁਹਾਨੂੰ ਹਰ ਇੱਕ ਹਿੱਸੇ ਤੋਂ ਦੁਮਾਲਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ ਆਪਾਂ। ਪਹਿਲਾਂ ਤੁਸੀਂ ਫਰੰਟ ਤੋਂ ਦੇਖ ਸਕਦੇ ਹੋ, ਫਰੰਟ ਲੁੱਕ ਤੋਂ ਦੇਖਣ ਤੇ ਵਧੀਆ ਲੱਗੇ ਤਾਂ ਕਮੈਂਟ ਕਰ ਦਿਓ। ਤੇ ਹੁਣ ਲੈਫਟ ਸਾਈਡ ਤੋਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਦੇਖੋ, ਕੰਨ ਅਸੀਂ ਪੂਰੇ ਪੂਰੇ ਢਕੇ ਆ, ਪਿੱਛੇ ਤੱਕ ਦੇਖੋ ਦੁਮਾਲਾ ਸਾਹਿਬ। ਤੇ ਹੁਣ ਉੱਪਰਲੀ ਸਾਈਡ ਤੇ ਬੁੰਗਾ ਸਾਹਿਬ ਵੀ ਆਪਾਂ ਤਿੱਖਾ ਸਜਾਇਆ ਅੱਜ, ਤੇ ਰਾਈਟ ਸਾਈਡ ਤੋਂ, ਤੇ ਹੁਣ ਦੁਬਾਰਾ ਫਰੰਟ ਤੋਂ। ਤੇ ਜੇਕਰ ਮੇਰੇ ਵੀਰੋ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਤੇ ਦੁਮਾਲਾ ਸਾਹਿਬ ਸਜਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।